ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਫਿਰ ਇੱਕ ਹੋਰ ਬੜੀ ਮਹੱਤਵਪੂਰਨ ਜਾਣਕਾਰੀ ਤੁਹਾਡੇ ਰੂਬਰੂ ਕਰਨ ਜਾ ਰਿਹਾ, ਜੋ ਤੁਹਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ ਦੋਸਤੋ, ਸਾਡੇ ਸਮਾਜ ਦਾ। ਵੀਡੀਓ ਨੂੰ ਦੇਖਣਾ ਆਖਰ ਤੱਕ, ਔਰ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ, ਤਾਂ ਕਿ ਤੁਹਾਡੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਗੱਲਾਂ, ਤੁਹਾਡੀ ਜ਼ਿੰਦਗੀ ਨਾਲ ਜੁੜੇ ਹੋਏ ਮਸਲੇ ਤੇ ਉਹਨਾਂ ਮਸਲਿਆਂ ਦਾ ਹੱਲ ਕੀ ਹੈ, ਉਹ ਤੁਹਾਡੇ ਤੱਕ ਨੋਟੀਫਿਕੇਸ਼ਨ ਰਾਹੀਂ ਪਹੁੰਚਦਾ ਰਹੇ। ਦੋਸਤੋ, ਅੱਜ ਦੇ ਜੋ AI app ਹੈ, ਆਰਟੀਫਿਸ਼ਲ ਇੰਟੈਲੀਜੈਂਸ, ਆਰਟੀਫਿਸ਼ਲ ਦੇ ਜ਼ਮਾਨੇ ਦੇ ਵਿੱਚ ਮੈਂ ਕਿਸੇ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਸਾਡਾ ਅਦਾਰਾ ਕਿਸੇ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਲੇਕਿਨ ਕਈ ਵਾਰੀ ਲੋਕਾਂ ਦੇ ਜਾਣਕਾਰੀ ਲਈ, ਲੋਕਾਂ ਦੇ ਗਿਆਨ ਨੂੰ ਵਧਾਉਣ ਲਈ ਕੁਝ ਲੋਕ ਨੇ, ਕਿਉਂਕਿ ਬਾਕੀ ਲੋਕ ਤਾਂ ਜਿਹੜੇ ਹੈਗੇ ਆ ਉਹ ਲੋਕਾਂ ਦੀ ਅਗਿਆਨਤਾ ਨੂੰ ਖੁੰਢਾ ਕਰਨ ਵਾਸਤੇ ਆਰਟੀਫਿਸ਼ਲ ਇੰਟੈਲੀਜੈਂਸ ਨੂੰ ਵਰਤ ਰਹੇ ਨੇ, AI ਨੂੰ ਵਰਤ ਰਹੇ ਨੇ ਦੋਸਤੋ। ਪਰ ਕੁਝ ਲੋਕ ਉਹ ਵੀ ਨੇ ਕਿ ਜਿਹੜੇ ਇਸ ਨੂੰ ਚੰਗੇ ਪਾਸੇ ਲਾ ਰਹੇ ਨੇ। ਹੁਣ ਮੈਂ ਇੱਕ ਵੀਡੀਓ ਤੁਹਾਡੇ ਰੂਬਰੂ ਕਰਨ ਜਾ ਰਿਹਾ ਦੋਸਤੋ, ਆਹ ਦੇਖੋ।
ਨਹੀਂ ਭੈਣ ਨੂੰ ਚੂਹੇ ਨੇ ਜਾਨ ਕੱਢ ਰੱਖੀ ਆ। ਸਾਡੇ ਘਰ ਦੇ ਖੇਤ ਹੈ ਤੁਰੇ ਫਿਰਦਾ ਚੂਹੀ ਭੈਣ ਦਾ ਪਰਦਾ ਪਤਾ ਨਹੀਂ ਕੌਣ ਪਾਸੇ ਕਰਦਾ। ਬਾਬਾ ਕਹਿੰਦਾ ਭੂਤ ਦਾ 10,000 ਰੁਪਏ ਦੇ ਤੇਰਾ ਹੱਲ ਕਰੂ। ਜਵਾਕ ਊਂ ਡਰੀ ਜਾਂਦੇ, ਭੈਣ ਦੇ ਨਾਲ ਚੂਹਾ ਦੇਖੋ ਪਰਦਾ ਪਾਸੇ ਕਰ ਜਾਂਦਾ। ਘਰ ਦੇ ਭੈਣ ਚੋਦ ਉਹੀ ਮਰਨ ਹੋ ਰਿਹਾ ਵੀ ਘਰੇ ਭੂਤ ਆ, ਘਰ ਛੱਡ ਕੇ ਜਾਣ ਨੂੰ ਤਿਆਰ ਹੋ ਰਿਹਾ ਵੀ ਜਾ ਕੇ ਆਪਾਂ ਰਿਸ਼ਤੇਦਾਰੀ ਚ ਰਹਾਂਗੇ ਦੀ ਭੈਣ ਚੋਦੀ ਚੂਹਾ ਮਾਰਾਂਗੇ ਓਏ। ਵੀ ਲਵਪ੍ਰੀਤ ਮਹਿੰਗਾ ਮਾਨਸਾ ਮੁੰਡੇ ਚੂਹਾ ਘੇਰ ਕੇ ਕੁੱਟਣਾ ਮਾਰਨਾ।
ਠੀਕ ਹੈ, ਹੁਣ ਇਹ ਕਿਸੇ ਨੇ ਮਜ਼ਾਕ ਵਿੱਚ ਬਣਾਈ ਹੋ ਸਕਦੀ ਹੈ, ਮਨੋਰੰਜਨ ਲਈ ਬਣਾਈ ਹੋ ਸਕਦੀ ਹੈ, ਕਿਸੇ ਨੇ ਆਪਦੇ ਵਿਊ ਵਧਾਉਣ ਵਾਸਤੇ, ਕਿਸੇ ਨੇ ਆਪਦਾ ਪੇਜ ਨੂੰ ਚੱਲਣ ਵਾਸਤੇ ਬਣਾਈ ਹੋ ਸਕਦੀ ਹੈ, ਲੇਕਿਨ ਵੀਡੀਓ ਬੜੀ ਮਹੱਤਵਪੂਰਨ ਹੈ ਦੋਸਤੋ, ਤੁਹਾਡੇ ਲਈ ਔਰ ਸਾਡੇ ਸਮਾਜ ਲਈ। ਤੇ ਇਸ ਮਹੱਤਵਪੂਰਨ ਕੜੀ ਨੂੰ ਮੈਂ ਇੱਕ ਬਿਲਕੁਲ ਸੱਚਾਈ ਤੁਹਾਡੇ ਰੂਬਰੂ ਕਰਨ ਜਾ ਰਿਹਾ, ਸੁਣਿਓ ਧਿਆਨ ਨਾਲ ਮਤਲਬ ਜਾ ਕੇ ਚੀਜ਼ ਜਾ ਕੇ।
ਮਾਨਸਾ ਜ਼ਿਲ੍ਹੇ ਤੋਂ ਇਸ ਹਫ਼ਤੇ ਦੀ ਸਭ ਤੋਂ ਵੱਡੀ ਤੇ ਹਿੱਟ ਹਾਲਾਤ।
ਦੋਸਤੋ, ਅੱਜ ਤੋਂ ਬਹੁਤ ਸਾਲ ਪਹਿਲਾਂ ਮੇਰੇ ਕੋਲ ਇਹੋ ਜਿਹਾ ਕੋਈ ਕੇਸ ਆ ਗਿਆ। ਉਸ ਸਮੇਂ ਦੇ ਵਿੱਚ ਜਿਹੜੇ ਸੀਗੇ ਅੰਟੀਨੇ ਲੱਗੇ ਹੁੰਦੇ ਸੀ ਛੱਤਾਂ ਦੇ ਉੱਤੇ, ਜਿਹੜਾ ਟੈਲੀਵਿਜ਼ਨ ਸੀ, ਟੀਵੀ ਸੀਗੇ, ਟੀਵੀ ਦਾ ਇੱਕ ਅੰਟੀਨਾ ਲੱਗਾ ਸੀ ਕਾਫੀ ਲੰਮਾ, ਪਾਈਪ ਦੇ ਉੱਤੇ ਲਾਇਆ ਹੁੰਦਾ ਸੀ, ਤੇ ਅਕਸਰ ਉਹ ਬਨੇਰਿਆਂ ਦੇ ਕੋਲੇ ਉੱਥੇ ਲਾਇਆ ਜਾਂਦਾ ਸੀ। ਬਹੁਤ ਸਾਲ ਪਹਿਲਾਂ ਮੇਰੇ ਕੋਲ ਕੇਸ ਆ ਗਿਆ, ਉਹ ਕਹਿਣ ਲੱਗੇ ਉਹਨਾਂ ਦੇ ਘਰੇ ਮਾਸ ਦੇ ਟੁਕੜੇ ਵਿਹੜੇ ਦੇ ਵਿੱਚ ਡਿੱਗਣ ਲੱਗ ਗਏ, ਖੂਨ ਦੇ ਛਿੱਟੇ ਡਿੱਗਣ ਲੱਗ ਗਏ।
ਕਾਫੀ ਪਰੇਸ਼ਾਨ। ਜਿਵੇਂ ਹੁਣ ਇਹਨੇ ਇਸ ਵੀਡੀਓ ਵਿੱਚ ਕਿਹਾ ਵੀ ਭਾਈ ਸਾਡੀ ਬੁੜੀ ਤਾਂ ਚੇਲਿਆਂ ਦੇ ਚੱਕਰ 'ਚ ਪੈ ਗਈ, ਜਾਣ ਲੱਗ ਗਈ, ਅਸੀਂ ਘਰ ਛੱਡਣ ਦੇ ਮਜਬੂਰ ਹੋ ਗਏ। ਤਾਂ ਉਹ ਕਹਿੰਦੇ ਵੀ ਘਰ ਹੀ ਛੱਡ ਦਿਓ, ਇਹਦੇ ਤੇ ਭੂਤ ਹੈ, ਪ੍ਰੇਤ ਹੈ, ਉਹ ਜਿਹੜਾ ਪਰਦਾ ਪਾਸੇ ਚੂਹਾ ਕਰਦਾ ਸੀਗਾ। ਮੈਂ ਇਹਦੀ ਪੁਸ਼ਟੀ ਨਹੀਂ ਕਰਦਾ ਸੱਚ ਕੀ ਹੈ ਕਿ ਝੂਠ ਕੀ ਹੈ, ਪਰ ਉਹ ਕੀ ਹੋਇਆ ਕਿ ਜਦੋਂ ਉਸ ਪਰਿਵਾਰ ਦੇ ਘਰ ਦੇ ਵਿੱਚ ਖੂਨ ਦੇ ਛਿੱਟੇ ਡਿੱਗਣ ਲੱਗ ਗਏ, ਕਈ ਵਾਰੀ ਮਾਸ ਦੇ ਟੁਕੜੇ ਵੀ ਡਿੱਗਣ ਲੱਗ ਗਏ, ਪਰਿਵਾਰ ਇਸ ਤਰ੍ਹਾਂ ਪਰੇਸ਼ਾਨ ਹੋ ਗਿਆ, ਬਾਬਾ ਚੇਲੇ ਚੱਕਰ 'ਚ ਪੈ ਗਿਆ ਤੇ ਉਹ ਵੀ ਇਸੇ ਜਿਵੇਂ ਵੀਡੀਓ 'ਚ ਦਿਖਾਇਆ ਗਿਆ, ਘਰ ਛੱਡਣ ਤੱਕ ਵੀ ਤਿਆਰ ਹੋ ਗਏ ਉਹ। ਫਿਰ ਕਿਸੇ ਨੇ ਕਿਹਾ ਵੀ ਯਾਰ ਤੁਸੀਂ ਇੰਨਾ ਕੁਛ ਕਰ ਲਿਆ ਤੇ ਇੱਥੇ ਆ ਬੁਢਲਾਡੇ ਜਸਵੀਰ ਸੋਨੀ ਬੈਠਾ ਹੈਗਾ, ਤਰਕਸ਼ੀਲ ਸੇਠੀ ਦਾ ਰਿਲੇਟਡ ਹੈਗਾ, ਉਹ ਬੰਦਾ ਯਾਰ ਇਹੋ ਜਿਹਾ ਕੁਛ ਕਰਦਾ ਹੈਗਾ ਤੇ ਤੁਸੀਂ ਇਹਦੇ ਕੋਲ ਜਾ ਕੇ ਪਤਾ ਕਰ ਲਓ ਇੱਕ ਵਾਰੀ, ਸ਼ਾਇਦ ਤੁਹਾਡਾ ਮਸਲਾ ਹੱਲ ਹੋ ਜਾਵੇ। ਮੇਰੇ ਕੋਲ ਆ ਗਏ। ਇਹੋ ਜਿਹੇ ਮੈਂ ਹਜ਼ਾਰਾਂ ਕੇਸ ਹੱਲ ਕਰ ਚੁੱਕਿਆ ਹੁਣ ਤੱਕ। ਜਦੋਂ ਉਹਨਾਂ ਨੇ ਗੱਲਬਾਤ ਕੀਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਤੁਹਾਡੇ ਘਰੇ ਆਵਾਂਗੇ, ਦੇਖ ਲਾਂਗੇ ਆ ਕੇ। ਮੈਂ ਆਪਣੀ ਟੀਮ ਲੈ ਕੇ ਉਹਨਾਂ ਦੇ ਘਰੇ ਗਿਆ, ਚਾਰ ਚੁਫੇਰੇ ਨਿਗਾਹ ਮਾਰੀ ਔਰ ਕੁਦਰਤੀ ਜੇ ਗਿਆ ਤੇ ਉਸ ਟਾਈਮ ਦੇ ਉੱਤੇ ਫਿਲਹਾਲ ਤਾਂ ਕੁਛ ਨਹੀਂ ਸੀਗਾ। ਅਸੀਂ ਬੈਠ ਕੇ ਅੰਦਰ ਜਾ ਕੇ ਤੇ ਉਹਨਾਂ ਨੇ ਚਾਹ ਪਾਣੀ ਬਣਾ ਲਿਆ ਸੀ, ਚਾਹ ਪੀਣ ਲੱਗ ਗਏ। ਹਜੇ ਚਾਹ ਦੇ ਕੱਪ ਸਾਡੇ ਮੂਹਰੇ ਲਿਆ ਕੇ ਰੱਖੇ ਸੀਗੇ ਤੇ ਉਹਨਾਂ ਦੇ ਵਿਹੜੇ ਵਿੱਚ ਮਾਸ ਦਾ ਟੁਕੜਾ ਡਿੱਗ ਪਿਆ। ਇੱਕ ਉਹਨਾਂ ਦੀ ਬੇਟੀ ਸੀ, ਧੀ ਸੀਗੀ ਕੁੜੀ, ਉਹਨੇ ਕੁਝ ਦੇਖ ਲਿਆ ਤੇ ਉਹ ਚੀਕਾਂ ਮਾਰਨ ਲੱਗ ਗਈ, ਕਹਿੰਦਾ ਆ ਗਿਆ ਜੀ, ਆ ਗਿਆ, ਆਹ ਡਿੱਗ ਪਿਆ ਜੀ, ਆਹ ਡਿੱਗ ਪਿਆ ਜੀ, ਆਹ ਹੋ ਗਿਆ, ਛਿੱਟੇ ਬੱਲੇ। ਅਸੀਂ ਭੱਜ ਕੇ, ਉਹ ਕੱਪ ਮੂਹਰੇ ਪਏ ਸਾਡੇ ਚਾਹ ਵਾਲੇ, ਤਾਂ ਅਸੀਂ ਭੱਜ ਕੇ ਜੇ ਬਾਹਰ ਨਿਕਲੇ, ਨਾਲ ਨਿਕਲ ਕੇ ਦੇਖਿਆ ਤਾਂ ਵਾਕਈ ਇੱਕ ਮਾਸ ਦਾ ਟੁਕੜਾ ਕਾਫੀ ਵਾਹਵਾ ਜਿਹਾ ਸੀਗਾ, ਉਹ ਡਿੱਗਿਆ ਪਿਆ, ਡਿੱਗਿਆ ਪਿਆ। ਜਦੋਂ ਚਾਰ ਚੁਫੇਰੇ ਨਿਗਾਹ ਮਾਰੀ, ਕੋਈ ਵੀ ਨਹੀਂ ਸੀਗਾ, ਕਿਉਂਕਿ ਜਦੋਂ ਅਸੀਂ ਕੇਸ ਹੱਲ ਕਰਦੇ, ਅਸੀਂ ਉਸ ਕੇਸਾਂ ਨੂੰ ਜਦੋਂ ਹੱਲ ਕਰਨ ਜਾਂਦੇ ਹਾਂ ਘਰਾਂ ਦੇ ਵਿੱਚ ਇਹੋ ਜਿਹਾ ਕੁਛ ਜਾ ਕੇ, ਤਾਂ ਸਾਡੇ ਨਿਸ਼ਾਨੇ ਤੇ ਸਾਰਾ ਪਰਿਵਾਰ ਹੀ ਹੁੰਦਾ ਹੈ, ਕਿਉਂਕਿ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਨਾ ਕੋਈ ਮਨੁੱਖੀ ਹੱਥ ਹੀ ਹੁੰਦਾ ਹੈ। ਪਰ ਕਈ ਵਾਰੀ ਜਿਹੜੀ ਘਟਨਾ ਤੁਹਾਨੂੰ ਮੈਂ ਦੱਸਣ ਜਾ ਰਿਹਾ, ਇਹਦੇ 'ਚ ਕੋਈ ਮਨੁੱਖੀ ਹੱਥ ਨਹੀਂ ਸੀ ਦੋਸਤੋ। ਜਦੋਂ ਸਾਨੂੰ ਆਸੇ-ਪਾਸੇ ਕੁਛ ਨਾ ਦਿਖਿਆ, ਉੱਪਰ ਜਿਹੜਾ ਅੰਟੀਨਾ ਲੱਗਿਆ ਸੀ ਉਹਨਾਂ ਦਾ, ਬਿਲਕੁਲ ਬਨੇਰੇ ਦੇ ਕੰਧ ਦੇ ਨਾਲ ਹੀ ਲੱਗਿਆ ਸੀਗਾ ਬਨੇਰੇ ਦੇ ਉੱਤੇ। ਔਰ ਜਿਹੜੇ ਮੇਰੇ ਨਾਲ ਦੇ ਸਾਥੀ ਸੀਗੇ, ਜਦੋਂ ਉਹਨੇ ਕੁਦਰਤੀ ਤਾਹਾਂ ਨਿਗਾਹ ਮਾਰੀ ਤਾਂ ਉੱਤੇ ਕਾਂ ਬੈਠਾ ਹੋਇਆ ਸੀ। ਕਾਂ ਬੈਠਾ ਸੀ, ਉਹਨੇ ਮੇਰੇ ਮੋਢੇ ਤੇ ਹੱਥ ਮਾਰਿਆ, ਕਹਿੰਦਾ ਸੋਨੀ ਜੀ, ਇਸ਼ਾਰਾ ਕੀਤਾ, ਕਹਿੰਦਾ ਉਹ ਦੇਖ ਤਾਂਹ। ਗੱਲ ਸਾਰੀ ਸਾਫ਼ ਹੋ ਗਈ। ਹੋਰ ਥੋੜ੍ਹੀ ਜਿਹੀ ਪੜਤਾਲ ਕੀਤੀ ਆਲੇ ਦੁਆਲੇ, ਤੇ ਪੜਤਾਲ ਕੀਤੀ ਤਾਂ ਅਸਲ ਕਹਾਣੀ ਕੀ ਸੀ ਦੋਸਤੋ? ਕਹਾਣੀ ਇਹ ਸੀਗੀ ਕਿ ਉਹਨਾਂ ਦੇ ਘਰ ਤੋਂ ਥੋੜ੍ਹੀ ਹੀ ਦੂਰ ਹੱਡਾਂ ਰੋੜੀ ਸੀ।
ਹੁਣ ਉਹ ਕਾਂ ਕੀ ਕਰਦੇ ਸੀਗੇ? ਜਿਹੜੇ ਕਾਂ ਹੁੰਦੇ ਸੀਗੇ, ਮਤਲਬ ਉੱਥੋਂ ਹੱਡਾ ਰੋੜੀ ਜਾਂਦੇ, ਮਾਸ ਦਾ ਟੁਕੜਾ ਚੱਕਦੇ, ਜੇ ਤਾਜ਼ਾ ਹੁੰਦਾ ਕਈ ਵਾਰੀ ਖੂਨ ਵੀ ਵਗਦਾ ਹੁੰਦਾ ਤਾਜ਼ੇ ਦੇ ਵਿੱਚੋਂ, ਉੱਤੋਂ ਜਿੰਨਾ ਕੁ ਉਹਦੇ ਚੁੰਝ 'ਚ ਆਉਂਦਾ ਮਾਸ ਦਾ ਟੁਕੜਾ, ਉਹ ਲੈ ਕੇ ਉੱਥੋਂ ਉੱਡ ਲੈਂਦੇ, ਉੱਡ ਕੇ ਆ ਕੇ ਉਹਨਾਂ ਦੇ ਅੰਟੀਨੇ 'ਤੇ ਬਹਿ ਜਾਂਦੇ, ਅੰਟੀਨੇ 'ਤੇ ਬਹਿ ਕੇ ਖਾਂਦੇ। ਹੁਣ ਕਈ ਵਾਰੀ ਤਾਂ ਉਹ ਮਾਸ ਦਾ ਟੁਕੜਾ ਖਾ ਕੇ ਉੱਡ ਜਾਂਦੇ ਸੀ, ਤੇ ਮਾਸ ਦੇ ਵਿੱਚੋਂ ਖੂਨ ਦੇ ਛਿੱਟੇ ਡਿੱਗਦੇ ਸੀਗੇ, ਉਹ ਥੱਲੇ ਵਿਹੜੇ 'ਚ ਡਿੱਗੀ ਜਾਂਦੇ। ਕਈ ਵਾਰੀ ਮਾਸ ਦਾ ਟੁਕੜਾ ਥੋੜ੍ਹਾ ਜਿਹਾ ਵੱਡਾ ਹੁੰਦਾ, ਉਹ ਕਾਂ ਦੇ ਕਵਰੇਜ ਦੇ ਵਿੱਚ ਨਹੀਂ ਆਉਂਦਾ ਸੀਗਾ, ਪੰਜਾਂ 'ਚ ਨਹੀਂ ਆਉਂਦਾ ਸੀਗਾ, ਉਹਦੇ ਚੁੰਝ 'ਚ ਨਹੀਂ ਆਉਂਦਾ ਸੀਗਾ, ਫਿਰ ਉਹ ਕੀ ਸੀਗਾ, ਮਾਸ ਦਾ ਟੁਕੜਾ ਥੱਲੇ ਡਿੱਗ ਪੈਂਦਾ। ਪਰ ਸਾਡੇ ਕੇਸ ਹੱਲ ਕਰਨ ਦੇ ਵਿੱਚ ਮਦਦ ਇਹ ਮਿਲੀ ਕਿ ਕਾਂ ਦਾ ਜਿਹੜਾ ਸੀਗਾ, ਉਹ ਕਾਂ ਉਸ ਟਾਈਮ ਵੀ ਉੱਤੇ ਬੈਠਾ ਰਿਹਾ, ਉੱਡਿਆ ਨਹੀਂ। ਉਹ ਸਾਰਾ ਟੱਬਰ ਵੀ ਸਾਡੇ ਨਾਲ ਹੀ ਬਾਹਰ ਆ ਗਿਆ। ਜਦੋਂ ਕੁੜੀ ਨੇ ਚੀਕਾਂ ਮਾਰੀਆਂ ਵੀ ਮਾਸ ਦਾ ਟੁਕੜਾ ਡਿੱਗ ਪਿਆ, ਤੇ ਬਾਹਰ ਆ ਗਿਆ, ਤੇ ਉਹ ਸਾਰੇ ਬਾਹਰ ਆ ਗਏ। ਜਦੋਂ ਤਾਂ ਦੇਖਿਆ ਤੇ ਫਿਰ ਉਹਨਾਂ ਨੂੰ ਸਾਡੇ ਸਮਝ ਆਈ ਗੱਲ, ਤੇ ਉਹਨਾਂ ਲੋਕਾਂ ਨੇ ਸਮਝਾਇਆ ਇਹ ਭਾਈ ਤੁਹਾਡੇ ਕੋਲੇ ਨੇੜੇ ਹੱਡਾ ਰੋੜੀ ਹੈ, ਆਹ ਦੇਖੋ ਜੀ, ਉਹ ਜਿਹੜਾ ਖੂਨ ਦੇ ਛਿੱਟੇ ਡਿੱਗਣ ਵਾਲਾ ਭੂਤ ਹੈ, ਪ੍ਰੇਤ ਹੈ, ਚੜੇਲ ਹੈ, ਜੋ ਵੀ ਤੁਸੀਂ ਸਮਝਿਆ ਤੇ ਜੋ ਕੁਛ ਬਾਬਿਆਂ ਨੇ ਤੁਹਾਨੂੰ ਦੱਸਿਆ ਵੀ ਤੁਹਾਡੇ ਘਰੇ ਕੋਈ ਚੜੇਲ ਦਾ ਸਾਇਆ, ਤੁਹਾਡੇ ਘਰੇ ਭੂਤ ਦਾ ਸਾਇਆ, ਤੁਹਾਡੇ ਘਰੇ ਪ੍ਰੇਤ ਦਾ ਸਾਇਆ, ਉਹ ਭੂਤ ਪ੍ਰੇਤ ਉਹ ਬੈਠਾ ਤੁਹਾਡੇ ਅੰਟੀਨੇ ਤੇ, ਫੜ ਲਓ ਜਾ ਕੇ, ਕਾਂ ਹੈ ਉਹ। ਇਹ ਮਾਸ ਦੇ ਟੁਕੜੇ ਚੱਕ ਕੇ ਲਿਆਉਂਦਾ, ਉਹਦੇ ਵਿੱਚੋਂ ਖੂਨ ਦੇ ਛਿੱਟੇ ਵੀ ਡਿੱਗਦੇ ਆ। ਜੇ ਤਾਜ਼ਾ ਮਾਸ ਹੁੰਦਾ, ਤਾਜ਼ੇ ਮਾਸ ਤੇ ਕਈ ਵਾਰੀ ਖੂਨ ਵੀ ਚੋਂਦਾ ਹੁੰਦਾ ਗਾ, ਉਹ ਚੱਕ ਲਿਆਉਂਦਾ ਤਾਂ ਖੂਨ ਦੇ ਛਿੱਟੇ ਆਉਂਦੇ ਨਹੀਂ। ਕਈ ਵਾਰੀ ਉਹਦੇ ਮੂੰਹ, ਜਿਵੇਂ ਅੱਜ ਉਹਦੇ ਮੂੰਹ ਚੋਂ ਇਹ ਟੁਕੜਾ ਡਿੱਗ ਪਿਆ, ਪਹਿਲਾਂ ਵੀ ਉਹਦੇ ਟੁਕੜੇ ਮੂੰਹ ਚੋਂ ਐਂ ਹੀ ਡਿੱਗਦੇ ਰਹੇ। ਗੱਲ ਉਹਨਾਂ ਦੀ ਵੀ ਸਮਝ ਆ ਗਈ, ਮਸਲਾ ਹੱਲ ਹੋ ਗਿਆ। ਸੋ ਇਸ ਕਰਕੇ ਇਹ ਬਹੁਤ ਕੁਝ ਇੱਦਾਂ ਦਾ ਸਾਡੀ ਲਾਈਫ ਦੇ ਵਿੱਚ ਵਾਪਰਦਾ ਹੈਗਾ, ਬਹੁਤ ਕੁਝ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀ, ਕਿਉਂਕਿ ਸਾਡੇ ਲੋਕ ਇਸ ਗੱਲ ਦੀ ਤਹਿ ਤੱਕ ਨਹੀਂ ਜਾਂਦੇ ਤੇ ਨਾ ਹੀ ਤਹਿ ਤੱਕ ਜਾਣ ਦੀ ਸਮਰੱਥਾ ਹੁੰਦੀ ਹੈ। ਪਰ ਜਦੋਂ ਸਾਡੇ ਕੋਲ ਇਹੋ ਜਿਹੇ ਕੇਸ ਹੁੰਦੇ ਆ, ਫਿਰ ਅਸੀਂ ਉਹਨਾਂ ਦੀ ਤਹਿ ਤੱਕ ਜਾਂਦੇ ਹਾਂ, ਪੜਤਾਲ ਕਰਦੇ ਹਾਂ, ਤਾਂ ਉਹਦਾ ਸਿੱਟਾ ਕੱਢਦੇ, ਉਹਦਾ ਰਿਜ਼ਲਟ ਕੱਢਦੇ ਹਾਂ ਵੀ ਕਿਉਂ ਹੁੰਦਾ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਮੈਂ ਆਪਣੀ ਲਾਈਫ ਦੀ ਅੱਜ ਤੋਂ ਕਾਫੀ ਪੁਰਾਣੀ ਹੋ ਗਈ, ਉਦੋਂ ਅੰਟੀਨੇ ਵਾਲੇ ਟੀਵੀ ਤਾਂ ਅੱਜ ਤੋਂ 15-20 ਸਾਲ ਪਹਿਲਾਂ ਹੁੰਦੇ ਸੀ, ਇਹ ਉਸ ਸਮੇਂ ਦੀ ਘਟਨਾ ਹੈ ਦੋਸਤੋ, ਜਿਹੜਾ ਕੇਸ ਮੈਂ ਹੱਲ ਕੀਤਾ ਸੀ, ਮਾਸ ਦੇ ਟੁਕੜੇ ਡਿੱਗਣ ਵਾਲਾ, ਖੂਨ ਦੇ ਛਿੱਟੇ ਡਿੱਗਣ ਵਾਲਾ। ਸੋ ਇੱਦਾਂ ਦੀ ਇਸ ਬਾਈ ਨੇ ਵੀਡੀਓ ਬਣਾਈ ਹੈ ਜਿਹੜੀ ਇਹ, ਹੁਣ ਮੈਨੂੰ ਨਹੀਂ ਪਤਾ ਵੀ ਇਹ AI ਨਾਲ ਬਣਾਈ ਹੈ ਜਾਂ ਵੈਸੇ ਇਹਨਾਂ ਨੇ ਸੱਚ ਕਵਰ ਕੀਤੀ ਹੈ, ਸੱਚ ਜਾਂ ਝੂਠ ਹੈ, ਇਹਦੀ ਮੈਂ ਪੁਸ਼ਟੀ ਨਹੀਂ ਕਰਦਾ, ਪਰ ਇਹਦੇ ਨਾਲ ਹੀ ਇਹ ਚੀਜ਼ ਹੈਗੀ ਹੈ ਕਿ ਇੱਦਾਂ ਦਾ ਕੁਝ ਹੋ ਸਕਦਾ ਹੈ ਤੁਹਾਡੇ ਘਰਾਂ ਦੇ ਵਿੱਚ, ਉਹਦੀ ਪੜਤਾਲ ਕਰੋ। ਤੇ ਅੱਜ ਸਾਡੇ ਕੋਲ ਫੋਨ ਨੇ, ਕੈਮਰੇ ਨੇ, ਜੇ ਰਾਤ ਬਰਾਤ ਇਹੋ ਜਿਹਾ ਕੁਛ ਹੁੰਦਾ ਹੈ, ਥੋੜ੍ਹਾ ਜਿਹਾ ਜਾਗੋ ਇੱਕ ਰਾਤ, ਤੇ ਆਲੇ ਦੁਆਲੇ ਪੜਤਾਲ ਕਰੋ। ਤੇ ਜਿਵੇਂ ਫਿਰ ਇਹਨਾਂ ਨੇ ਬਣਾਈ ਹੈ, ਹੁਣ ਪਤਾ ਨਹੀਂ ਇਹਨਾਂ ਨੇ ਕਿਵੇਂ ਬਣਾਈ ਹੈ, ਸੱਚ ਹੈ ਕਿ ਝੂਠ ਹੈ, ਪਰ ਜੋ ਵੀ ਹੈ ਉਹ ਕੈਮਰੇ ਸਾਹਮਣੇ ਤੁਹਾਡੇ ਰੂਬਰੂ ਪੇਸ਼ ਹੋ ਜੂਗੀ। ਤੇ ਅੱਜ ਕੱਲ੍ਹ ਤਾਂ ਘਰਾਂ ਦੇ ਵਿੱਚ ਵੀ CCTV ਕੈਮਰੇ ਲੱਗੇ ਹੋਏ ਆ, ਉਹਨਾਂ ਨੂੰ ਚੈੱਕ ਕਰ ਲਓ। ਤੁਹਾਡੇ ਪਰਦੇ ਬੰਦ ਹੁੰਦੇ ਆ, ਤੁਹਾਡੇ ਬੈੱਡ ਹਲਦੇ ਆ, ਤੁਹਾਡੇ ਕੁਛ ਹੋਰ ਘਟਨਾ ਵਾਪਰਦੀ ਹੈ, ਤਾਂ ਹੁਣ ਉਸ ਘਟਨਾ ਨੂੰ ਲੱਭਣਾ ਕੋਈ ਮੁਸ਼ਕਲ ਨਹੀਂ ਹੈ। ਅੱਜ ਤੋਂ 15-20 ਸਾਲਾਂ ਔਖਾ ਹੁੰਦਾ ਸੀ, ਕਿਉਂਕਿ ਉਦੋਂ ਇਹੋ ਜਿਹਾ ਕੁਛ ਆਹ ਸਾਧਨ ਨਹੀਂ ਹੁੰਦੇ ਸੀ। ਹੁਣ ਆਹ ਸਾਧਨ ਹੈਗੇ ਸਾਡੇ ਕੋਲ, ਵਰਤੋਂ ਇਹਨਾਂ ਨੂੰ, ਪੜਤਾਲ ਕਰੋ ਉਸ ਚੀਜ਼ ਦੀ। ਤੇ ਪੜਤਾਲ ਕਰੋਗੇ, ਸੱਚ ਤੁਹਾਡੇ ਸਾਹਮਣੇ ਆ ਜਾਊਗਾ ਕਿ ਤੁਹਾਡੇ ਘਰ ਦੇ ਵਿੱਚ ਕੋਈ ਭੂਤ ਹਰਕਤਾਂ ਕਰ ਰਿਹਾ, ਚੁੜੇਲ ਹਰਕਤਾਂ ਕਰ ਰਹੀ ਹੈ, ਜਾਂ ਕੋਈ ਜਾਨਵਰ ਜਾਂ ਮਨੁੱਖ ਹਰਕਤਾਂ ਕਰ ਰਿਹਾ ਹੈ। ਤੇ ਐਵੇਂ ਬਾਬੇ ਦੇ ਚੱਕਰ 'ਚ ਪੈ ਕੇ, ਇਹਨਾਂ ਲੋਕਾਂ ਦੇ ਚੱਕਰ 'ਚ ਪੈ ਕੇ ਆਪਣੀ ਆਰਥਿਕ, ਮਾਨਸਿਕ, ਸਰੀਰਕ ਲੁੱਟ ਨਾ ਕਰਵਾਓ ਦੋਸਤੋ। ਜਾਣਕਾਰੀ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਦੋਸਤੋ, ਕਿਉਂਕਿ ਤੁਹਾਡੇ ਲਾਈਕ ਜਿਹੜੇ ਕਮੈਂਟ ਹੈ, ਕਮੈਂਟ ਬਹੁਤ ਘੱਟ ਆਉਂਦੇ ਨੇ ਦੋਸਤੋ। ਸੋ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਦੋਸਤੋ, ਤਾਂ ਕਿ ਤੁਹਾਡੇ ਜਗਿਆਸਾ ਨੂੰ ਔਰ ਤੁਹਾਡੇ ਕਮੈਂਟਾਂ ਦੇ ਉੱਤੇ ਅਸੀਂ ਹੋਰ ਵਧੀਆ ਢੰਗ ਨਾਲ ਜਾਣਕਾਰੀ ਦੇ ਸਕੀਏ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ ਦੋਸਤੋ।